ਚਾਰੇ ਦੀਵੇ ਚੌ ਹੱਥ ਦੀਏ ਏਕਾ ਏਕਾ ਬਾਰੀ। ਮਿਹਰਬਾਨ ਮਧਸੂਦਨ ਮਾਧੋ ਐਸੀ ਸਕਤ ਤੁਮਾਰੀ। ਰਹਾਉ। ਘਰ ਘਰ ਲਸ਼ਕਰ ਪਾਵ ਤੇਰੇ ਧਰਮ ਕਰੇ ਸਿਕਦਾਰੀ। ਧਰਤੀ ਤੇਗ ਮਿਲੈ ਕੁਬੇਰਾ ਭਾਗ ਤੇਰਾ ਭੰਡਾਰੀ। ਨਾ ਸਾਬੂਰ ਹੋਵੈ ਫਿਰ ਨਾ ਮੰਗੈ ਨਾਰਦ ਕਰੇ ਖੁਆਰੀ। ਲੰਬ ਅੰਧੇਰਾ ਬੰਦੀਖਾਨਾ ਔਗਣ ਪੈਰ ਲੋਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ ਪਾਪ ਕਟੇ ਪਾਪ ਕਰੇ ਪਟਵਾਰੀ। ਭਾਵੈ ਚੰਗਾ ਪਾਵੈ ਮੰਦਾ ਜੈਸੀ ਨਦਰ ਤੁਮਾਰੀ। ਆਦਿ ਪੁਰਖ ਕੋ ਅੱਲੋ ਕਹੀਐ ਸ਼ੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰ ਲਾਗਾ ਐਸੀ ਕੀਰਤ ਚਾਲੀ। ਕੂਜਾ ਬਾਗ ਨਿਵਾਜ ਮੁਸੱਲਾ ਨੀਲ ਰੂਪ ਬਨਵਾਰੀ। ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮਹੀਪਤ ਸਾਹਿਬ ਕੁਦਰਤ ਕਵਣ ਹਮਾਰੀ। ਚਾਰ ਕੁੰਟ ਸਲਾਮ ਕਰੇਂਗੇ ਘਰ ਘਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ ਕਿਛ ਲਾਹਾ ਮਿਲੇ ਦਿਹਾੜੀ। ਨਾਨਕ ਨਾਮ ਮਿਲੇ ਵਡਿਆਈ ਮੇਕਾ ਘੜੀ ਸਮਾਲੀ। ਬਸੰਤ ਹੰਡੋਲ ਘਰ ਦੂਜਾ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇਕ ਬਾਲਕ ਵਸਿਆ, ਖਿਨ ਪਲ ਥਿਰ ਨ ਰਹਾਈ। ਅਨਕ ਉਪਾਵ ਜਤਨ ਕਰ ਥਾਕੇ ਬਾਰੰਬਾਰ ਪਰਮਾਈ। ਮੇਰੇ ਠਾਕੁਰ ਬਾਲਕ ਇਕਤ ਕਰ ਆਣ, ਸਤਿਗੁਰ ਮਿਲੈ ਤਾ ਪੂਰਾ।